ਲਿਆਇਆ ਲਿਆਇਆ। ਓ ਮੇਰੀ ਮੰਜੀ ਥੱਲੇ ਕੌਣ ਭਾਬੀ ਦੀ ਆਵਾਜ਼ ਗਾ, ਮੇਰਾ ਤਾਂ ਚਾਚਾ ਸਿਆਣਾ ਬੰਦਾ ਨੀ, ਇਹ ਫੁੱਦੂ ਜਿਹਾ ਕੌਣ ਭਾਬੀ ਦੀ ਆਵਾਜ਼ ਗਾ, ਨੀ ਮੇਰੇ ਮੰਜੀ ਥੱਲੇ ਕੌਣ ਭਾਬੀ ਦੀ ਆਵਾਜ਼ ਗਾ।
ਲਾ ਲਾ ਯਾਰ ਬੰਦ, ਓਏ ਲਾ ਲਾ।
ਟਿੰਗਰ ਪਰ ਨਹੀਂ ਟੁੱਟਦੇ ਹੈ ਹੈ ਨਹੀਂ ਟੁੱਟਦਾ ਚਾਚਾ।
ਉਹ ਬੈ- ਉਹ ਤੋੜੇਗਾ ਬੰਪਰ, ਟੁੱਟੂ ਗਈ। ਆਹੋ।
ਚਾਚਾ ਲੋਟ ਕੇ ਬੈਠ ਓਏ।
ਬੈਠ ਗਿਆ ਮੈਂ ਤਾਂ।
ਅੱਛਾ ਬਸ ਚਾਚਾ, ਮੇਰੀ ਗੱਲ ਗੱਲ ਤਾਂ ਸੁਣ ਲੈ।
ਹੁਣ ਦੱਸ ਮੈਨੂੰ ਕੀ ਚੱਕਰ ਆ ਹੁਣ ਹੁਣ ਗੱਲ ਕਰ। ਹਾਂ
ਮੇਰੇ ਸਹੁਰੇ ਪਰਿਵਾਰ ਨੇ ਹਾਂ ਕਰਤੀ ਵੀ ਭੂਟੋ ਨਾਲ ਵਿਆਹ ਕਰਾ ਲੈ।
ਕਰਤੀ ਹਾਂ, ਚੱਲ ਠੀਕ ਆ।
ਹਾਂ, ਪਰ ਭੂਟੋ ਨੇ, ਮੇਰੇ ਸਹੁਰੇ ਨੇ ਇੱਕੋ ਹੀ ਗੱਲ ਕਹੀ ਵੀ ਭੂਟੋ ਦੀ ਮਨੋਕਾਮਨਾ ਪੂਰੀ ਕਰ ਦੇ, ਅਸੀਂ ਕੁੜੀ ਪੰਜੇ ਕੱਪੜਿਆਂ 'ਚ ਹੀ ਤੋਰ ਦਿਆਂਗੇ।
ਹੁਣ ਪੰਜ ਕਿਹੜੇ ਹੁੰਦੇ ਨੇ ਯਾਰ, ਤਿੰਨ ਕੱਪੜੇ ਹੀ ਕਹਿੰਦੇ ਹੁੰਦੇ ਨੇ ਯਾਰ।
ਕਿਉਂ ਤਿੰਨ ਦੋ ਵੀ ਹੁੰਦੇ ਆ? ਆ ਉਹ ਕਹਿੰਦਾ ਹੀ ਨਹੀਂ ਯਾਰ ਤੂੰ ਇਹ ਆ, ਹਾਂ, ਪੰਜ ਕੱਪੜੇ ਹੁੰਦੇ ਆ।
ਆ ਸਾਲਾ ਮੇਰਾ ਹੋ ਪੁੱਠੀਆਂ ਗੱਲਾਂ ਕਰੂਗਾ, ਨਵੇਂ ਜ਼ਮਾਨੇ ਦੇ ਨਵੇਂ ਪੁੱਠ ਉੱਠ ਕੇ।
ਉਹ ਫਿਰ ਨਵੀਆਂ ਗੱਲਾਂ ਹੀ ਇਹ ਆ, ਪੰਜ ਕੱਪੜੇ ਹੁੰਦੇ ਆ।
ਤਿੰਨ ਕਹਿੰਦੇ ਨੇ, ਸ਼ੁਰੂ ਤੋਂ ਤਿੰਨ ਚੱਲਦਾ ਕੰਮ।
ਓਏ ਸਿਆਣੇ ਅੱਗੇ ਗੱਲ ਕਹਿਣ ਤੋਂ ਜੱਕਦੇ ਸੀ, ਹੁਣ ਨਹੀਂ ਜੱਕਦਾ ਕੋਈ, ਹੁਣ ਤਾਂ ਇਹ ਆਮ ਗੱਲਾਂ ਚੱਲ ਰਹੀਆਂ ਆਫਟਰ ਆਲ ਇਹ। ਅੱਛਾ, ਭੂਟੋ ਨੂੰ ਮੈਂ ਕਿਹਾ, ਮੈਂ ਭੂਟਾ ਕੀ ਫਰਮਾਇਸ਼ ਆ ਤੇਰੀ? ਉਹ ਕਹਿੰਦੀ ਮੈਨੂੰ ਰੂਸ ਗੱਡੀ ਤੇ ਵਿਆਹ ਕੇ ਲੈ ਕੇ ਜਾ।
ਉਹ ਗੱਡੀ ਦਾ ਰੂਸ ਰੂਸ ਕਦੋਂ ਦੀ ਕਰੀ ਇਹਨੇ ਖਾਸਮਾ, ਮੈਨੂੰ ਦੱਸ ਵੀ ਸਹੀ ਕਿਹੜੀ ਐ, ਦੱਸ ਵੀ ਮੈਨੂੰ ਕੋਈ ਗੱਲ ਦੱਸ, ਰੂਸ ਗੱਡੀ ਲੈ ਕੇ ਕਿੱਥੋਂ ਕਿੱਥੋਂ ਮਿਲਦੀ ਐ, ਦੱਸ ਮੈਨੂੰ ਲਿਆ ਮੈਨੂੰ।
ਚਾਚਾ ਉਹ ਚਾਚਾ ਬਾਹਲੀ ਵੱਡੀ ਸਾਰੀ ਗੱਡੀ ਹੁੰਦੀ ਆ, ਉਹਦੇ ਵਿੱਚੋਂ ਐ ਮੂਹਰੋਂ ਛੋ ਚੋਂ ਤਿੱਤਰ ਜਾ ਨਿਕਲਦਾ ਹੁੰਦਾ, ਐ- ਇਸ ਥਾਂ ਤੋਂ ਤਿੱਤਰ ਜਾ ਨਿਕਲਦਾ ਹੁੰਦਾ ਐ ਬਾਹਰ ਨੂੰ, ਉਹ ਗੱਡੀ ਚ ਲੈ ਕੇ ਜਾ ਕਹਿੰਦੀ।
ਅੱਛਾ ਓਏ ਕੰਜਰਾ ਕੰਜਰਾ, ਉਹ ਜਿਹੜੀ ਗੱਡੀ ਦੀ ਤੂੰ ਗੱਲ ਕਰ ਰਿਹਾ ਨਾ, ਉਹ ਤਾਂ ਰੋਲਸ ਰਾਇਸ ਗੱਡੀ ਆ, ਉਹ ਤਾਂ ਬਾਹਲੀ ਮਹਿੰਗੀ ਗੱਡੀ ਐ।
ਹਾਂ ਹੈ ਹੈ ਉਹ ਤੇਰੇ ਵਰਗੇ ਸਰਦਾਰ ਮੂਹਰੇ ਕੀ ਚੀਜ਼ ਹੈ? ਨਾਲੇ ਗੱਲ ਸੁਣ ਚਾਚਾ, ਇਹ ਮੇਰੀ ਮਨੋਕਾਮਨਾ ਪੂਰੀ ਕਰ ਦੇ, ਜੇ ਨਾ ਮਨੋਕਾਮਨਾ ਪੂਰੀ ਕਰੀ ਸਾਰੀਆਂ ਗੱਲਾਂ ਚਾਚੀ ਕੋਲੇ ਦੱਸੂ ਤੇ ਮੁੜ ਕੇ ਚਾਚੀ ਤੋਂ ਪਵਾਉਂ ਤੇਰੇ ਛਿੱਤਰ।